ਜਲੰਧਰ ਦੇ ਪੋਸ਼ ਏਰੀਆ ਸੂਰਯ ਇਨਕਲੇਵ ਸੁਸਾਇਟੀ 'ਚ ਬੀਤੀ ਰਾਤ ਦੋ ਨੌਜਵਾਨ ਕਾਰ 'ਚ ਬੈਠ ਕੇ ਸ਼ਰਾਬ ਪੀ ਰਹੇ ਸਨ। ਕੁੜੀ ਦੇ ਨਾਲ ਛੇੜਛਾੜ ਕੀਤੀ ਅਤੇ ਪਰਿਵਾਰਿਕ ਮੈਂਬਰਾਂ ਨੇ ਦੇਖਣ ਤੇ ਉਸ ਦਾ ਵਿਰੋਧ ਕੀਤਾ। ਉਹਨਾਂ ਨੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲਾ ਕਰਨ ਤੋਂ ਬਾਅਦ ਕਾਰੋਬਾਰੀ ਅਮਿਤ ਗੋਇਲ, ਰੂਪੇਸ਼ ਗੁਪਤਾ ਅਤੇ ਨਰੇਸ਼ ਜੈਨ ਜ਼ਖਮੀ ਹੋਏ ਨੇ। ਉਹਨਾਂ ਨੂੰ ਦੇਰ ਰਾਤ ਰਾਮਾ ਮੰਡੀ ਦੇ ਜੋਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਘਟਨਾ ਨੂੰ ਅੰਜਾਮ ਦਿੰਦੇ ਸਮੇਂ ਆਰੋਪੀਆਂ ਦੀ video ਵੀ ਸਾਹਮਣੇ ਆਈ, ਜਿੱਥੇ ਆਰੋਪੀ ਤੇਜ਼ ਹਥਿਆਰਾਂ ਨੂੰ ਲੈ ਕੇ ਧਮਕਾਉਂਦੇ ਹੋਏ ਨਜ਼ਰ ਆ ਰਹੇ ਨੇ ਅਤੇ ਕੁੜੀ ਦੇ ਨਾਲ ਹੋਈ ਛੇੜਛਾੜ ਨੂੰ ਲੈ ਕੇ ਆਲੇ ਦੁਆਲੇ ਦੇ ਲੋਕਾਂ ਨੇ ਜੰਮ ਕੇ ਉਸ ਦਾ ਵਿਰੋਧ ਕੀਤਾ। ਅ, ਵਿਰੋਧ ਕਰਦਾ ਦੇਖ ਆਰੋਪੀਆਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ। ਤਿੰਨ ਲੋਕਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਜਿਨ੍ਹਾਂ ਨੂੰ ਜ਼ਖਮੀ ਕੀਤਾ, ਸਾਰੇ ਹੀ ਸੂਰਯ ਇਨਕਲੇਵ ਦੇ ਰਹਿਣ ਵਾਲੇ ਨੇ ਅਤੇ ਮੌਕੇ ਸਿਰ ਆਰੋਪੀ ਤੇਜ਼ ਹਥਿਆਰ ਛੱਡ ਕੇ ਉੱਥੋਂ ਭੱਜਣ ਲੱਗੇ ਤਾਂ ਕਾਰ ਸਵਾਰ ਨੇ ਭੱਜ ਕੇ ਉੱਥੇ ਆਰੋਪੀ ਨੂੰ ਫੜ ਲਿਆ, ਜਿਸ ਦੀ ਜੰਮ ਕੇ ਕੁੱਟਮਾਰ ਕੀਤੀ। ਉਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਮੌਕੇ ਤੇ ਪੁੱਜੀ ਅਤੇ ਆਰੋਪੀਆਂ ਨੂੰ ਹਿਰਾਸਤ ਵਿੱਚ ਲੈ ਲਿਆ।
ਨਰੇਸ਼ ਜੈਨ।
ਕੀ ਹੋਇਆ ਜੀ ਸਰ ਤੁਹਾਡਾ?
ਹੋਇਆ ਜੀ ਇਦਾਂ, ਸਾਡੇ ਥੱਲੇ ਅ, ਰਹਿੰਦੇ ਆ ਦੋਸਤ, ਉਹਨਾਂ ਦੀ ਲੜਕੀ ਸੈਰ ਕਰ ਰਹੀ ਸੀ ਤੇ ਉਹ ਉਧਰੋਂ ਦੋ ਮੁੰਡੇ ਆਏ ਕਾਰ ਦੇ ਵਿੱਚ, ਪਤਾ ਨਹੀਂ ਦਾਰੂ ਦੂਰੂ ਪੀਤੀ ਹੋਣੀ ਉਹਨਾਂ ਨੇ, ਤੇ ਆਪਣੇ ਉਹਨੂੰ ਕਹਿਣ ਲੱਗੇ, ਉਹਨੂੰ ਕਿਡਨੈਪ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ।
ਲੜਕੀ ਨੂੰ?
ਲੜਕੀ ਨੂੰ, ਹਾਂਜੀ। ਲੜਕੀ ਨੇ ਫਿਰ ਬਾਂਹ ਛੁਡਾ ਲਈ ਆਪਣੇ ਤੇ ਫਟਾਫਟ ਦੌੜੀ ਆਈ ਅੰਦਰ, ਪਾਪਾ ਪਾਪਾ ਆਈਓ।
ਨਹੀਂ, ਲੜਕੀ ਉੱਥੇ ਉੱਥੇ ਦੀ ਰਹਿਣ ਵਾਲੀ ਹੈ?
ਅਸੀਂ ਉੱਥੇ ਹੀ ਆ, ਅਸੀਂ ਗਰਾਊਂਡ ਫਲੋਰ ਤੇ ਰਹਿੰਦੇ ਹਾਂ।
ਥੱਲੇ ਸੈਰ ਕਰ ਰਹੀ ਸੀ ਲੜਕੀ ਨਾ?
ਹਾਂਜੀ ਹਾਂਜੀ।
ਫਲੈਟ, ਉਹਨਾਂ ਦੇ ਫਲੈਟ ਦੇ ਬਾਹਰ
ਰੋਜ਼ ਸੈਰ ਕਰਦੀ ਆ ਉਹਦੇ ਆਪਣੇ ਅਪਾਰਟਮੈਂਟ 'ਚ ਸੈਰ ਕਰ ਰਹੀ ਸੀ ਤੇ ਆਪਣੇ ਉਹ ਫਿਰ ਅਸੀਂ ਬਾਹਰ ਆਏ ਸਾਰੇ ਜਣੇ ਤੇ ਉਹ ਅੰਦਰੋਂ ਫਿਰ ਇਹਨਾਂ ਨੇ ਭਰਾ ਆਪਣੇ ਸਾਲਾ ਸਾਹਿਬ ਨੂੰ ਵੀ ਬੁਲਾ ਲਿਆ, ਸਾਰਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੇ ਫਿਰ ਨਾ ਆਪਣੇ ਅਸੀਂ ਉਹਨਾਂ ਨੂੰ ਕਿਹਾ ਵੀ ਵੀ ਤੁਸੀਂ ਕਿਉਂ ਆਪਣੇ ਕੁੜੀ ਦੇ ਤੁਸੀਂ ਕਹਿੰਦੇ ਜੀ ਅਸੀਂ ਨਹੀਂ ਕੀਤਾ। ਮੈਂ ਕਿਹਾ ਜੀ ਕੁੜੀ ਝੂਠ ਥੋੜਾ ਬੋਲਦੀ ਹੈ।
ਹੂੰ।
ਉਹ ਫਿਰ ਉਹਨਾਂ ਨੇ ਗੰਡਾਸਾ ਲਿਆ ਕੇ ਨਾ
ਕਾਰ ਚੋਂ ਗੰਡਾਸਾ ਕੱਢਿਆ ਉਹਨਾਂ ਨੇ।
ਇਹ ਕਾਰ 'ਚ ਸੀ ਉਹਨਾਂ ਕੋਲ?
ਕਾਰ ਦੇ ਵਿੱਚ ਹੀ ਪੂਰੀ ਤਿਆਰੀ ਨਾਲ, ਜਿੱਦਾਂ ਹੁੰਦਾ ਨਾ, ਕਾਰ ਦੇ ਵਿੱਚ ਸੀ ਗੰਡਾਸਾ ਕੱਢਿਆ ਉਹਨਾਂ ਨੇ, ਲਿਆ ਕੇ ਉਹ ਭਾਈ ਸਾਹਿਬ ਦੇ ਮਾਰਿਆ, ਉਹਨਾਂ ਦੇ ਹੱਥ ਸਾਰੇ ਵੱਢ ਦਿੱਤੇ ਉਹਨਾਂ ਦੇ ਦੋਨੋਂ ਹੱਥ। ਤੇ ਮੈਂ ਉਹ ਫਿਰ ਧੌਣ ਤੇ ਮਾਰਨ ਲੱਗਾ ਨਾ, ਮੈਂ ਉਹਦੇ ਬਾਂਹ ਫੜਨ ਲੱਗਾ ਤੇ ਮੇਰੇ ਹੱਥੇ ਉਹਨੇ ਮਾਰਿਆ।
ਗਰਦਨ ਤੇ ਮਾਰਨ ਲੱਗਾ, ਸਿਰ 'ਚ ਵੀ ਮਾਰਿਆ ਉਹਨੇ।
ਮੇਰੇ ਹੱਥੇ ਮਾਰਿਆ ਹੋਇਆ, ਇੱਥੇ ਮੇਰੇ ਟਾਂਕੇ ਲੱਗੇ ਦਸ।
ਨਹੀਂ, ਕਿ ਨੰਬਰ ਵਗੈਰਾ ਗੱਡੀ ਦਾ ਪਤਾ ਲੱਗਾ?
ਗੱਡੀ ਨੰਬਰ
ਸਾਡੇ ਕੋਲ video.
ਨਹੀਂ, ਉਹ ਉਹ ਜਿਹੜੇ ਵਿਅਕਤੀ ਨੇ ਹਮਲਾ ਕੀਤਾ, ਉਹ ਦੇਖੇ ਕਦੀ ਤੁਸੀਂ ਪਹਿਲਾਂ?
ਹੈਗੀ।
ਇੱਕ ਬੰਦਾ ਫੜ ਲਿਆ ਸੀ, ਇੱਕ ਬੰਦਾ ਭੱਜ ਗਿਆ।
ਦਿਖਾ ਸਕਦੇ ਫੜ ਲਿਆ।
ਅੱਛਾ, ਇੱਕ ਬੰਦਾ ਇੱਕ ਬੰਦਾ ਕਿੰਨਾ- ਕਰਤਾ ਹੈਂਡ ਓਵਰ ਪੁਲਿਸ ਨੇ?
ਥਾਣੇ ਦੇ ਦਿੱਤਾ ਹੋਇਆ।
ਰਾਮਾ ਮੰਡੀ ਥਾਣੇ ਦੇ ਦਿੱਤਾ, ਉਹਦੀ video ਸਾਰੀ ਹੈਗੀ ਸਾਡੇ ਕੋਲ, ਤੁਹਾਨੂੰ ਦਿਖਾ ਸਕਦੇ ਆ। ਗੰਡਾਸਾ ਲੈ ਕੇ
ਹੈਗੀ ਤੁਹਾਡੇ ਕੋਲ video ਹੈਗੀ ਹੈ?
ਕਿਵੇਂ ਦੇਖਦੇ ਹੋ ਸਰ ਕਿ ਇੰਨੀ ਗੁੰਡਾਗਰਦੀ ਜਿਹੜੀ ਆ ਹੋ ਰਹੀ ਹੈ, ਕਿ ਇਸ ਕਿਵੇਂ ਲੈਂਦੇ ਹੋ ਇਹਨੂੰ?
ਕੋਈ ਅੱਛਾ ਏਰੀਆ ਤੁਹਾਡਾ, ਕਲੋਨੀ ਅੱਛੀ ਕਲੋਨੀ, ਉੱਥੇ ਇਦਾਂ ਦੇ ਕੰਮ ਹੋਣ ਤਾਂ ਬੜੀ ਮਾੜੀ ਗੱਲ ਹੈ।
ਬੜੀ ਮਾੜੀ ਗੱਲ ਆ ਜੀ, ਅਸੀਂ ਤਾਂ ਕੀ ਕਹਿ ਸਕਦੇ ਹਾਂ ਹੁਣ ਅਸੀਂ ਸਰਕਾਰ ਆਹ ਦੇਖੋ।
ਸਾਢੇ ਅੱਠ ਵਜੇ ਦੀ ਆਹ ਦੇਖੋ, ਹੱਥ 'ਚ ਗੰਡਾਸਾ ਫੜਿਆ ਉਹਨੇ।
ਆਹ ਦੇਖੋ ਗੰਡਾਸਾ, ਇਹ ਬੰਦਾ ਸੀ।
ਗੱਡੀ 'ਚ ਆਈ ਹੈ ਭਾਈ ਉਹ?
ਆ ਕਾਰ ਚ
ਗੱਡੀ ਸੀ, ਗੱਡੀ ਨੰਬਰ ਵੀ ਹੈਗਾ ਉਹਨਾਂ ਦਾ, ਆਈ ਦਸ ਗੱਡੀ ਹੈ।
ਕੀ ਨੰਬਰ ਕੀ ਸਰ ਗੱਡੀ ਦਾ?
ਨੰਬਰ
ਵੀਹ ਵੀਹ ਪੈਂਹਠ ਵੀਹ ਉਨਤਾਲੀ ਪੈਂਹਠ।
ਇਹ ਕਿੱਥੇ ਦਾ ਸ਼ਖਸ ਰਹਿਣ ਵਾਲਾ ਕੋਈ ਇਹਦੇ ਬਾਰੇ ਕੋਈ
ਕੁਝ ਨਹੀਂ ਪਤਾ ਜੀ।
ਨਹੀਂ, ਜਿਹੜਾ ਬੰਦਾ ਫੜਿਆ ਪੁਲਿਸ ਨੇ ਦੱਸਿਆ ਕਿੱਥੇ ਦਾ ਰਹਿਣ ਵਾਲਾ, ਕੌਣ ਆ, ਵੈਰੀਫਾਈ ਕੀਤਾ ਬੰਦਾ?
ਹਲੇ ਹਲੇ ਕੁਝ ਹਲੇ ਇਨਕੁਆਇਰੀ ਚੱਲ ਰਹੀ ਹੈ।
ਪੁਲਿਸ inquiry ਕਰਦੀ ਪਈ ਹੈ।
ਠੀਕ ਹੈ।